ਤੂੰ ਮੈਨੂੰ ਛੱਡ ਮੇਰੇ ਨਿਆਣਿਆਂ ਦੇ ਪਰਚਾ ਦੇ ਦੀ ਜਿੱਦ ਤਰ ਜੀ ਜਮੇ ਜ਼ੋਰ ਲੱਗਦਾ ਲੈ ਗੱਲ ਯਾਦ ਰੱਖੀ ਮਿੱਤਰਾਂ ਜੇ ਦਿਨ ਇਹਦਾ ਹੱਥ ਪੈ ਗਿਆ ਨਾ ਤੇ ਉਹ ਚੀਕਾਂ ਕਢਾਉਂ ਤੇਰੀਆਂ ਉਹ ਚੀਕਾਂ ਕਢਾਉਂ ਯਾਦ ਰੱਖਣਗੇ ਕਿ ਪਿਛਲੇ ਕੇਸ ਚ ਕੱਖ ਨਹੀਂ ਲੱਗਿਆ ਮਤਲਬ ਡਰੱਗ ਵਾਲਾ ਤਾਂ ਭੋਗ ਪੈ ਗਿਆ ਬੜਾ ਰੌਲਾ ਪਾਇਆ ਸੀਗਾ ਡਰੱਗ ਦਾ 2013 ਤੋਂ ਲੱਗੇ ਹੋਏ ਸੀ 2013 ਤੋਂ ਅੱਜ 25 ਚੜ ਗਈ ਆ ਮੈਂ ਆਈ ਵਾਰੀ ਸਿੱਖਪੁਰ ਜਨਰ ਕਹਿੰਦਾ ਤੁਹਾਡੇ ਕੋਲ ਐਵਿਡੈਂਸ ਹੈ ਪੇਸ਼ ਕਰੋ ਭਾਈ ਕਿਉਂਕਿ ਭਗਵੰਤ ਮਾਨ ਦੀ ਮੇਰੇ ਮਤਲਕ ਬਕਲਾਹਟ ਆਪੋਜੀਸ਼ਨ ਦੇ ਕੁਝ ਹੋਰ ਲੀਡਰਾਂ ਦੇ ਮਤਲਕ ਬਕਲਾਹਟ ਇਹ जगਜਾਹਰ ਔਰ ਜਦੋਂ ਦੀ ਚੋਹਾਲ ਡੈਮ ਦੀ ਗੱਲ ਮੈਂ ਕੀਤੀ ਹੈ ਜਾਂ ਜਦੋਂ ਦੀ ਉਹਦੀਆਂ ਕੁਝ ਹਰਕਤਾਂ ਬਾਰੇ ਜੋ ਪੁੱਠੀਆਂ ਸਿੱਧੀਆਂ ਹਰਕਤਾਂ ਬਾਰੇ ਉਹਦੇ ਬਾਰੇ ਜ਼ਿਕਰ ਕੀਤਾ ਮੇਰਾ ਨਾ ਲਾਉ ਲਏ ਤੇ ਇਹਦਾ ਬੀਪੀ ਕਾਫੀ ਹਿਲ ਜਾਂਦਾ ਸਾਥ ਸਿੰਘ ਜੀ ਅੱਜ ਮੇਰੇ ਕੋਲ ਖਬਰ ਹੈ ਕਿ ਇਹਨਾਂ ਨੇ ਮੇਰੇ ਖਿਲਾਫ ਕਿਉਂਕਿ ਪਿਛਲੇ ਕੇਸ 'ਚ ਤਾਂ ਬਣਿਆ ਕੁਛ ਨਹੀਂ ਬੜਾ ਰੌਲਾ ਪਾਇਆ ਸੀਗਾ ਡਰੱਗ ਦਾ 2013 ਤੋਂ ਲੱਗੇ ਹੋਏ ਸੀ 2013 ਤੋਂ ਅੱਜ 25 ਚੜ ਗਈ ਐ 21 'ਚ ਚੰਨੀ ਨੇ ਵੀ ਪਰਚਾ ਦਿੱਤਾ ਸਭ ਜਾਣਦੇ ਹੋ ਕਿੰਨੇ ਡੀਜੀਪੀ ਬਦਲਨੇ ਪਏ ਕਿੰਨੇ ਐਡੀਜੀਪੀ ਬਦਲੇ ਕੀ ਕੁਛ ਨਹੀਂ ਹੋਇਆ ਔਰ 6 ਮਹੀਨੇ ਮੈਂ ਅੰਦਰ ਵੀ ਲਾ ਕੇ ਆਇਆ ਮਗਰ ਉਸ ਤੋਂ ਬਾਅਦ ਹਾਈ ਆਨਰੇਬਲ ਹਾਈ ਕੋਰਟ ਨੇ ਇੱਕ ਆਰਡਰ ਦਿੱਤਾ ਕਿ ਭਾਈ ਜਿਹੜੇ આરોਪ ਤੁਸੀਂ ਲਾ ਰਹੇ ਹੋ देयर ਇਜ਼ ਨੋ ਐਵਿਡੈਂਸ ਇਹ ਐਗਜ਼ੈਕਟ ਲਾਅਸ ਇਨ ਆਨਰੇਬਲ ਹਾਈ ਕੋਰਟ ਕਿ देयर इज नो ਐਵਿਡੈਂਸ ਕਿ ਜੋ ਤੁਸੀਂ ਸਬੂਤ ਦੇ ਰਹੇ ਹੋ ਇਹਦੇ ਚ ਕੋਈ ਸਬੂਤ ਨਹੀਂ ਮਜੀਠੀਏ ਦੇ ਖਿਲਾਫ ਮਗਰ ਸਰਕਾਰ ਕਿਉਂਕਿ ਉਹ ਤੋਂ ਬਾਅਦ ਮੈਂ ਇਹਦੇ ਪਰਿਵਾਰ ਦਾ ਥੋੜਾ ਜ਼ਿਕਰ ਕਰਤਾ ਜਿਸ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਮਿਸਟਰੀਟ ਕਰ ਰਿਹਾ ਸੀਗਾ ਇਹਨੂੰ ਫਿਰ ਮਿਰਚਾਂ ਲੜੀਆਂ ਮੈਨੂੰ ਸਿੱਟ ਬੁਲਾਉਣੀ ਸ਼ੁਰੂ ਹੋ ਗਈ ਸਿੱਟ 4-5 ਬਦਲ ਲੀਆਂ ਕੋਈ 10-15 ਕਰੋੜ ਰੁਪਈਆ ਆਨਰੇਬਲ ਸੁਪਰੀਮ ਕੋਰਟ ਚ ਲਾਇਆ ਗਿਆ 25-25 30-30 40-40 ਲੱਖ ਖਰਚਿਆ ਜਾਂਦਾ ਵਕੀਲਾਂ ਤੇ ਕੀ ਇਹਦੀ ਜ਼ਮਾਨਤ ਕੈਨਸਲ ਕਰਾਓ ਮਗਰ ਅੱਜ ਜੋ ਸਾਰਾ ਕੁਝ ਹੀ ਫੇਲ ਹੋ ਗਿਆ ਤੇ ਮੇਰੇ ਕੋਲ ਖਬਰ ਹੈ ਕਿ ਇਹ ਹੁਣ ਨਵੀਂ ਸਾਜਾ ਰਚਣ ਰਹੀ ਹੈ ਕਿ ਕੋਈ ਨਵਾਂ ਕੇਸ ਬਣਾ ਦੇਣ ਮਤਲਬ ਕਿ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਪਿਛਲੇ ਕੇਸ ਚ ਕੱਖ ਨਹੀਂ ਲੱਭਿਆ ਮਤਲਬ ਡਰੱਗ ਆਲਾ ਦਾ ਭੋਗ ਪੈ ਗਿਆ ਨਹੀਂ ਤਾਂ ਜੇ ਨਾ ਐਵੀਡੈਂਸ ਹੈ ਐ ਇਡਾ ਪ੍ਰੂਫ ਹੈ 4 ਸਾਲ ਤਾਂ ਨਹੀਂ ਲੱਗਦੇ ਚਲਾਨ ਪੇਸ਼ ਹੋ ਮੈਂ ਤਾਂ ਉਸ ਦਿਨ ਵੀ ਕਿਹਾ ਸੀਗਾ ਮੈਂ ਆਈ ਵਾਰੀ ਸੈਟ ਕੋਲ ਜਾਨਾ ਰ ਕਹਿੰਨਾ ਤੁਹਾਡੇ ਕੋਲ ਐਵਿਡੈਂਸ ਹੈ ਪੇਸ਼ ਕਰੋ ਭਾਈ ਹਵਾਈ ਗੱਲਾਂ ਦਾ ਕੋਈ ਇਹ ਕੱਲਾ ਇੱਕ ਇਲੈਕਸ਼ਨ ਸਟੰਟ ਬਣ ਕੇ ਰਹਿ ਗਿਆ ਜੋ ਹਾਲ ਹੈ ਪੰਜਾਬ ਦਾ ਹਰ ਪੱਖ ਤੋਂ ਲਾਅ ਨ ਆਰਡਰ ਡਰੱਗਸ ਕੀ ਕੋਈ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਨਗਰ ਸਿਆਸਤ ਕੱਲੀ ਕਰਨੀ ਹੈ ਇਹਨਾਂ ਨੇ ਕੱਲਾ ਉਹ ਹਰ ਚੀਜ਼ ਦਾ ਡਰਾਮਾ ਹੋਣਾ ਔਰ ਉਸੇ ਡਰਾਮੇ ਨੂੰ ਇੱਕ ਡਰਾਮੇ ਤੋਂ ਬਾਅਦ ਦੂਜਾ ਦੂਜੇ ਤੋਂ ਬਾਅਦ ਜਿਆ ਆਸ਼ੂ ਦਾ ਕੇਸ ਵੀ ਹੋਇਆ ਸਾਰਿਆਂ ਨੇ ਵੇਖਿਆ ਚਾਹੇ ਉਹ ਦੂਜੇ ਇੱਕ ਵਜੀਰ ਸਾਹਿਬ ਸਨ ਹੁਸ਼ਿਆਰਪੁਰ ਵਾਲੇ ਕਾਂਗਰਸ ਵੇਲੇ ਉਹਨਾਂ ਦਾ ਕੇਸ ਵੀ ਸਭ ਖਾਰਜ ਹੋ ਗਏ ਸੋ ਇਹ ਇੱਕ ਪੋਲਿਟੀਕਲ ਮੀਡੀਆ ਇੱਕ ਗਿਮਿਕ ਬਣ ਗਿਆ ਔਰ ਹੁਣ ਇੱਕ ਨਵਾਂ ਡਰਾਮਾ ਸ਼ੁਰੂ ਕਰਨਾ ਹੈ ਮਜੀਠੀਏ ਦੇ ਨਾਂ ਤੇ ਫੇਰ ਕਿ ਜਿਹਦੇ ਤੇ ਇਹ ਸਮਝਦੇ ਆ ਕਿ ਸ਼ਾਇਦ ਜਿਵੇਂ 2017 ਇਲੈਕਸ਼ਨ ਮੇਰੇ ਨਾਂ 'ਤੇ ਲੜਨ ਦੀ ਕੋਸ਼ਿਸ਼ ਕੀਤੀ ਫਿਰ ਮਾਫੀ ਮੰਗਣੀ ਪੈ ਗਈ ਅਰਵਿੰਦ ਕੇਜਰੀਵਾਲ ਤੇ ਦੇ ਸਾਥੀਆਂ ਨੂੰ ਫਿਰ 22 ਦੀ ਆਈ ਡਰਾਮਾ ਕੀਤਾ ਹੁਣ ਇਹਨਾਂ ਨੂੰ ਆ ਕਿ 27 ਚ ਫੇਰ ਕਰੀਏ ਕੋਈ ਝੂਠਾ ਸੱਚਾ ਇਸ ਲਈ ਮੇਰੇ ਵਿਰੋਹ ਪਹਿਲੀ ਵਧਾਈ ਇਹ ਡਰਾਗਾ ਵਾਲਾ ਮਾਮਲਾ ਤਾਂ ਇਹਨਾਂ ਦਾ ਬੇੜਾ ਬਹਿ ਗਿਆ ਨਹੀਂ ਤਾਂ ਇੰਨਾ ਸਮਾਂ ਨਹੀਂ ਲੱਗਦਾ ਲੱਭਦਾ ਕੁਝ ਹੁਣ ਹੋਰ ਸੱਜੇ ਖੱਬੇ ਆਜਾ ਆਰਡਰ ਲਏ ਆ ਕਿ ਜੀ ਅਸੀਂ ਸਰਚ ਕਰਾਂਗੇ ਇਹਦੀ ਭਾਈ ਸਰਚ ਕਰੋਗੇ ਕਿ ਕੁਝ ਪਲਾਂਟ ਕਰੋਗੇ ਕੁਝ ਰੱਖਣ ਆਉਗੇ ਮੇਰੇ ਕੋਲ ਤੇ ਫੇਰ ਮੈਨੂੰ ਕਹੋਗੇ ਜੀ ਆਉ ਬਰਾਮਤੀ ਹੋ ਗਈ ਬਰਾਮਤੀ ਹੋ ਗਈ ਤੁਹਾਡਾ ਪਤਾ ਕੁਛ ਨਹੀਂ ਬਕਲਾਹਟ ਹੈ ਨਾ ਨਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ ਭਗਵੰਤਮਾਨ ਆ ਬੈਠਿਆਈ ਆ ਤੈਨੂੰ ਦਾਸਤਾ ਜਿੱਥੇ ਮਰਜੀ ਤੂੰ ਆ ਜੀ ਤੈਨੂੰ ਸਿੱਧੇ ਹੋ ਕੇ ਟਕਰਾਂਗੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ ਤੂੰ ਮੈਨੂੰ ਛੱਡ ਮੇਰੇ ਨਿਆਣਿਆਂ ਤੇ ਪਰਚਾ ਦੇ ਦੀ ਜਿੰਦਰ ਜੀਤ ਮੈਂ ਜ਼ੋਰ ਲਗਦਾ ਲੱਗਦੀ ਗੱਲ ਯਾਦ ਰੱਖੀ ਮਿੱਤਰਾ ਜਿੱਦਣ ਇਹਦਾ ਹੱਥ ਪੈ ਗਿਆ ਨਾ ਤੈਨੂੰ ਉਹ ਚੀਕਾਂ ਕਢਾਉਂ ਤੇਰੀਆਂ ਉਹ ਚੀਕਾਂ ਕਢਾਉ ਯਾਦ ਰੱਖਣਗੇ ਕਿ ਧੱਕੇ ਛਾਈ ਧੋਖੇ ਦੀ ਸਿਆਸਤ ਤੇਰੀ ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਹੋ ਕੇ ਟੱਕਰੇ ਸੀ ਇਸ ਲਈ ਸਿਰਫ ਤੇ ਸਿਰਫ ਅੱਜ ਤੁਹਾਨੂੰ ਦੱਸਣਾ ਕਿ ਨਵੀਂ ਸ਼ਰਾਰਤ ਸ਼ੁਰੂ ਆ ਇਹ ਮੇਰੇ ਤੇ ਵੀ ਆਰ ਕੁਝ ਹੋਰ ਆਪੋਜੀਸ਼ਨ ਲੀਡਰਾਂ ਤੇ ਵੀ ਆ ਇੱਕ ਵਿਜੀਲੈਂਸ ਦੇ ਚੀਫ ਸਨ ਉਹਨਾਂ ਨੂੰ ਬਦਲਿਆ ਫਿਰ ਡੇਢ ਮਹੀਨੇ ਬਾਅਦ ਵਾਸਤੇ ਕਿਚ ਵਿਜੀਲੈਂਸ ਦੇ ਚੀਫ ਲਾਏ ਗਏ ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਨੇ ਉਹ ਕਰੋ ਕਹਿੰਦਾ ਨਾ ਕੰਮ ਹੋਣਾ ਮੈਰਿਟ ਤੇ ਉਹਨੂੰ ਵੀ ਬਦਲਤਾ ਕਿਉਂਕਿ ਮੈਰਿਟ ਨਹੀਂ ਪਸੰਦ ਸੱਚ ਨਹੀਂ ਪਸੰਦ ਅਜੰਡਾ ਚਲਾਉਣਾ ਔਰ ਅਜੰਡਾ ਚਲਾਉਣ ਵਾਸਤੇ ਕੋਈ ਝੂਠਾ ਸੱਚਾ ਅਜੰਡਾ ਚਲਾਉਣਗੇ ਫਿਰ ਅਗਲੀ ਇਲੈਕਸ਼ਨ ਲੜਨਗੇ ਇਹ ਲੜਾਈ ਲੜ ਲੈਣ ਸੱਚ ਨੇ ਸੱਚ ਰਹਿਣਾ ਝੂਠ ਦੇ ਝੂਠ ਰਹਿਣਾ ਹਰ ਗੱਲ ਦਾ ਪਰਦਾ ਫਾਸ਼ ਕਰਾਂਗੇ ਇੱਕ ਦੇ ਜ਼ੋਰ ਤੇ ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਨਾਲ ਤੇਰੇ ਨਾਲ ਠੋਕ ਠੋਕ ਵਜਾ ਕੇ ਲੜਾਈ ਲੜਾਂਗੇ ਰੱਬ 'ਚ ਟੁੱਟ ਵਿਸ਼ਵਾਸ ਹੈ ਕਿ ਜਿੱਤ ਸਚਾਈ ਦੀ ਹੋਊਗੀ ਔਰ ਠੀਕ ਹੈ ਸਮਾਂ ਲੱਗ ਜੂ ਮਗਰ ਸਮੇਂ ਤੋਂ ਬਾਅਦ ਜਦੋਂ ਕੋਈ ਸਰਕਾਰਾਂ ਦੇ ਖਿਲਾਫ ਲੜੇ ਨਾ ਔਰ ਬੰਦਾ ਹੋਵੇ ਕੱਲਾ ਜਾਂ ਉਹਦੇ ਨਾਲ ਕੋਈ ਸੱਜਣ ਹੋਣ ਤੇ ਲੜਾਈ ਮਜ਼ਬੂਤੀ ਨਾਲ ਤਗੜੇ ਹੋ ਕੇ ਲੜਾਂਗੇ ਮਗਰ ਜੇ ਤ ਸਚਾਈ ਦੀ ਹੋਊਗੀ ਅਸਲੀ ਅੱਜ ਤੁਹਾਡੇ ਰੂਬਰੂ ਹੋਣ ਦਾ ਹੀ ਮਤਲਬ ਸੀ ਕਿਉਂਕਿ ਕੱਲ ਇਹ ਮੀਡੀਆ ਡਰਾਮਾ ਰਚਿਆ ਜਾਊਗਾ ਪਰसों ਰਚਿਆ ਜਾਊਗਾ ਤੁਹਾਨੂੰ ਮੈਂ ਪਹਿਲਾਂ ਜਾਣੂ ਕਰਾ ਦਿਆਂ ਕਿ ਭਾਈ ਨਵੀਆਂ ਸਾਜਸ਼ਣ ਨਵੇਂ ਕਿਉਂਕਿ ਪਿਛਲੀਆਂ ਤਾਂ ਫੇਲ ਹੋ ਗਈਆਂ ਹੁਣ ਨਵੀਆਂ ਸਾਜਸ਼ਣ ਰਚੀਆਂ ਜਾ ਰਹੀਆਂ ਝੂਠੇ ਕਹਿਸਾਂ ਦੀਆਂ ਸੋ ਤੁਹਾਡੇ ਪਹਿਲਾਂ ਹੀ ਦੱਸ ਦਿਆਂ ਇਹਨਾਂ ਦੀ ਬ੍ਰੇਕਿੰਗ ਨਿਊਜ਼ ਦੀ ਜਗ੍ਹਾ ਤੁਸੀਂ ਮੇਰੀ ਲੈ ਲਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ